ਹਾਂਜੀ ਦੋਸਤੋ, ਆਪਾਂ ਸੀਗੇ ਜਗਰਾਉਂ ਮੰਡੀ ਤੇ ਤੁਹਾਨੂੰ ਇੱਕ ਹੋਰ ਬਹੁਤ ਸ਼ਾਨਦਾਰ ਤੇ ਚੰਗਾ ਘੋੜਾ ਦਿਖਾਉਣ ਲੱਗੇ ਹਾਂ ਜੀ। ਅੱਜ ਕਰਾਉਂਦੇ ਬਾਈ ਉਹਨਾਂ ਨਾਲ ਤੁਹਾਡੀ ਗੱਲਬਾਤ। ਪਹਿਲਾਂ ਤੁਸੀਂ ਫੇਸ ਚੈੱਕ ਕਰ ਸਕਦੇ ਹੋ ਘੋੜੇ ਦਾ ਤੇ ਪੂਰੀ ਬਾਡੀ ਪ੍ਰੋਫਾਈਲ, ਬਹੁਤ ਖੁੱਲਾ ਡੀਲ ਡੋਲ ਦਾ ਤੇ ਵੱਡੇ ਸਰੀਰ ਦਾ, ਵੱਡੇ ਕੱਦ ਦਾ ਘੋੜਾ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਪੌਟਲੈਸ ਹੈ। ਤੇ ਬਾਕੀ ਡਿਟੇਲ ਆਪਾਂ ਲੈਣੇ ਜੀ ਬਾਈ ਤੋਂ। ਬਾਈ, ਕੀ ਹਾਲ ਚਾਲ ਹੈ ਜੀ?
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਬਾਈ, ਬਹੁਤ ਬਹੁਤ ਸਵਾਗਤ ਹੈ ਜੀ ਚੈਨਲ ਤੇ।
ਹਾਂਜੀ।
ਤੇ ਬਾਈ, ਆਪਾਂ ਜਾਣਕਾਰੀ ਦੀ ਤਾਂ ਕਿਹੜੇ ਘੋੜੇ ਦਾ ਬੱਚਾ ਜੀ ਇਹ?
ਇਹ ਵੀਰੇ ਸਮੁੰਦਰ ਘੋੜੇ ਦਾ ਬੱਚਾ ਏ।
ਠੀਕ ਹੈ ਜੀ।
ਹਾਂਜੀ।
ਤੇ ਬਾਈ, ਮਦਰ ਇਹਦੀ ਕਿਹੜੀ ਬਲੱਡ ਲਾਈਨ ਦੀ ਹੈ ਜੀ?
ਮੰਦਰ ਵੀਰੇ ਰਤਨ ਘੋੜੇ ਦੀ ਸਾਲੀ ਵਾਲੇ ਬਲੱਡ ਲਾਈਨ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਜਿਹੜੀ ਇਹਦੀ ਨਾਨੀ ਆ ਉਹ ਸਾਹੂਕੇ ਵਾਲੇ ਘੋੜੇ ਦੀ ਆ, ਪੜਨਾਨੀ ਆ ਜਿਹੜੀ ਦੂਜੇ ਮਲੂਕੇ ਵਾਲੇ ਵੱਡੇ ਘੋੜੇ ਦੀ ਆ ਵੀਰੇ।
ਠੀਕ ਹੈ ਜੀ।
ਚਾਰ ਪੰਜ ਪੀੜ੍ਹੀਆਂ ਨੁਕਰਾ ਖਾਨਦਾਨੀ ਆ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ, ਇਸ ਟਾਈਮ ਕਿਹੜੀ ਜਗ੍ਹਾ ਤੇ ਸਟੇਬਲ ਹੈ ਜੀ ਘੋੜਾ ਇਹ?
ਇਹ ਬੀੜ ਰਵਕੇ ਪਿੰਡ ਹੈ ਜੀ, ਜ਼ਿਲ੍ਹਾ ਮੋਗਾ ਏ, ਬੱਧਨੀ ਤੇ ਨਿਹਾਲ ਸਿੰਘ ਵਾਲੇ ਦੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ, ਮਤਲਬ ਵੀ ਤੁਸੀਂ ਮਤਲਬ ਨੁਕਰੇ ਤੌਰ ਤੇ ਇਹਦੇ 'ਚ ਕੀ ਖਾਸੀਅਤ ਦੇਖਦੇ ਹੋ ਆਪਣੇ ਘੋੜੇ 'ਚ ਹੋਰ ਘੋੜਿਆਂ ਨਾਲੋਂ?
ਖਾਸੀਅਤ ਵੀਰੇ ਨੁਕਰੇ ਇਹਦੀ ਨੁਕਰਾ ਜਾਣੀ ਗੁਲਾਬੀਪਣ ਬਹੁਤ ਆ।
ਠੀਕ ਹੈ ਜੀ।
ਮਾਂ ਜਾਣੀ ਪੰਜ ਪੀੜ੍ਹੀਆਂ ਨੁਕਰਾ ਖਾਨਦਾਨੀ ਤੁਰਿਆ ਆਉਂਦਾ, ਚਾਰ ਪੰਜ ਪੀੜ੍ਹੀਆਂ ਨੁਕਰਾ ਹੀ ਆ ਵੀਰੇ ਇਹ।
ਠੀਕ ਹੈ ਜੀ। ਤੇ ਬਾਈ, ਮਤਲਬ ਵੀ ਇਸ ਟਾਈਮ ਇਹਦੇ ਰਿਜ਼ਲਟ ਮਤਲਬ ਕਿੰਨੇ ਕੁ ਆ ਚੁੱਕੇ ਆ ਮਾਰਕੀਟ 'ਚ?
ਰਿਜ਼ਲਟ ਵੀਰੇ ਜਾਣੀ 28 29 ਘੋੜੀਆਂ ਸੂਪੀਆਂ ਏ, 70 ਕੁ ਘੋੜੀਆਂ ਮੇਟ ਹੋਈਆਂ ਵੀ ਕਹਾਂ ਸੂਈ ਜਾਂਦੀਆਂ, ਰਿਜ਼ਲਟ ਆਈ ਜਾਂਦੇ ਆ ਸੋਹਣੇ। ਹਾਂਜੀ।
ਠੀਕ ਹੈ ਜੀ। ਤੇ ਬਾਈ, ਮਤਲਬ ਵੀ ਇੱਕ ਆਪਾਂ ਹੋਰ ਗੱਲ ਪੁੱਛੀਏ ਤੁਹਾਨੂੰ, ਇਹ ਘੋੜੇ ਦਾ ਕੱਦ ਤੇ ਇਹਦੀ ਉਮਰ ਦੱਸੋ ਜੀ।
ਕੱਦ ਵੀਰੇ ਇਹਦਾ 68 ਇੰਚ ਆ ਹੈ, 69 ਹੀ 68 ਹੀ ਦੱਸੀ ਤੇ 68 ਇੰਚ ਆ। ਤੇ ਉਮਰ ਵੀਰੇ 5 ਸਾਲ ਇਹਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ, ਉਹ ਸਪੌਟਲੈਸ ਹੈ ਜੀ?
ਹਾਂਜੀ, ਸਪੋਰਟਲੈਸ ਆ। ਹਾਂਜੀ ਵੀਰੇ, ਜਮਾਂ ਸਪੋਰਟ।
ਠੀਕ ਹੈ ਜੀ। ਤੇ ਬਾਈ, ਬੱਚੇ ਮਤਲਬ ਕਿਹੜੇ ਟਾਈਪ ਦੇ ਦੇ ਰਹੇ ਆ ਜੀ?
ਬੱਚੇ ਆਪਦੀ ਮਾਂ ਤੇ ਸੂਰਿਆ ਜਮਾਂ ਜੀ, ਸਾਲੀ ਵਾਲੀ ਲਾਈਨ ਤੇ ਗੁਲਾਬੀਪਣ ਬੱਚਿਆਂ ਤੇ ਬਹੁਤ ਆਉਂਦਾ, ਸ਼ੋਅ ਕੁਆਲਿਟੀ।
ਠੀਕ ਹੈ ਜੀ।
ਹਾਂ, ਨਿੱਕਾ ਕੰਨ ਆਉਂਦਾ ਵੀਰੇ।
ਠੀਕ ਹੈ ਜੀ। ਤੇ ਬਾਈ, ਮਤਲਬ ਵੀ ਜਿਵੇਂ ਤੁਸੀਂ ਆਪਾਂ ਨੂੰ ਕਿੰਨਾ ਟਾਈਮ ਵੈਸੇ ਹੋ ਗਿਆ ਜੀ ਘੋੜੇ ਰੱਖਦਿਆਂ ਨੂੰ?
ਬਜ਼ੁਰਗਾਂ ਤੋਂ ਹੀ ਰੱਖਦੇ ਆ ਰਹੇ ਆ ਵੀਰੇ। ਹਾਂਜੀ।
ਠੀਕ ਹੈ ਜੀ। ਇਦੋਂ ਪਹਿਲਾਂ ਬਈ ਕਿੰਨੇ ਸਾਨ ਤਿਆਰ ਕਰੇ ਆ ਜੀ?
ਸਾਹਣ ਤਾਂ ਨਹੀਂ ਕਿ ਸੇਲ ਹੀ ਕਰ ਦਿੰਦੇ ਸੀ, ਆ ਸਾਹਣ ਹੀ ਰੱਖਿਆ ਆਪਾਂ। ਹਾਂਜੀ ਵੀਰੇ।
ਇਹੀ ਤਿਆਰ ਕਰਿਆ ਜੀ।
ਹਾਂ,
ਠੀਕ ਹੈ ਬਾਈ। ਤੇ ਬਾਈ, ਇਹ 5 ਸਾਲਾਂ ਦੇ ਜਿਵੇਂ ਹੋ ਗਏ, ਤੁਹਾਨੂੰ ਮਤਲਬ ਵੀ ਆਪਾਂ ਜੇ ਮਤਲਬ ਮੋਟੀ ਮੋਟੀ ਜਾਣਕਾਰੀ ਲਈਏ ਤਾਂ ਮਤਲਬ ਵੀ ਆਪਾਂ ਨੂੰ ਤੁਸੀਂ ਕੀ ਕੀ ਗੱਲਾਂ ਧਿਆਨ ਰੱਖਿਆ, ਕੀ ਕੀ ਦਿੱਕਤਾਂ ਆਈਆਂ ਆਪਾਂ ਨੂੰ ਮਤਲਬ ਇੱਥੇ ਤੱਕ ਲੈ ਕੇ ਆਉਣ ਨੂੰ ਘੋੜੇ ਨੂੰ?
ਦਿੱਕਤਾਂ ਤਾਂ ਜੀ ਥਾਂ ਤੋਂ ਕੋਈ ਪੈ ਜਾਂਦੀ ਹੈ, ਬਾਕੀ ਮੇਨ ਗੱਲ ਆ ਜਾਂਦੀ ਹੈ ਬਲੱਡ ਲਾਈਨ ਦੀ ਕਿ ਨਹੀਂ।
ਠੀਕ ਹੈ ਜੀ।
ਹਾਂਜੀ, ਬਸ ਦਿੱਕਤਾਂ ਤਾਂ ਆਉਂਦੀਆਂ ਵੀ ਆ, ਉਸ ਹਿਸਾਬ ਨਾਲ ਫਿਰ ਹੋ ਜਾਂਦਾ ਹਾਂਜੀ।
ਠੀਕ ਹੈ ਜੀ। ਤੇ ਬਾਈ, ਮਤਲਬ ਜਿਵੇਂ ਸਾਨ ਘੋੜਾ ਤੇ ਮਤਲਬ ਡਾਈਟ 'ਚ ਵੀ ਕੁਝ ਫਰਕ ਰਹਿੰਦਾ ਮਤਲਬ ਘੋੜੀਆਂ ਨਾਲੋਂ?
ਹਾਂਜੀ, ਰਹਿੰਦਾ ਵੀਰੇ।
ਮਤਲਬ ਵੀਰੇ ਵਜਨ 'ਚ ਰਹਿੰਦਾ ਜਾਂ ਮਤਲਬ ਮਟੀਰੀਅਲ ਵੀ ਡਿਫਰੈਂਟ ਰਹਿੰਦਾ ਜੀ?
ਨਹੀਂ, ਬਾਕੀ ਤਾਂ ਵੀਰੇ ਕੱਦ ਕਾਠ ਤਾਂ ਹੁਣ ਖਾਨਦਾਨ ਹੀ ਕਰਦਾ ਅਸਲ ਤਾਂ।
ਠੀਕ ਹੈ ਜੀ। ਨਹੀਂ, ਮਤਲਬ ਵੀ ਬਈ ਡਿਫਰੈਂਸ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਮਤਲਬ ਖੁਰਾਕ 'ਚ ਵੀ ਕੁਝ ਵਿਲੱਖਣ ਚੀਜ਼ ਦਿੰਦੇ?
ਤੇ ਬਸ। ਹਾਂਜੀ, ਖੁਰਾਕ ਤੇ ਮਾਲਿਸ਼ ਤੇ ਜਿਹੜੀ ਦੇਖ ਰੇਖ, ਜਾਣੀ ਜਾਨਵਰ ਨੂੰ ਤੋਰਨਾ ਦੋ ਟਾਈਮ, ਬਸ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਈ ਮਤਲਬ ਵੀ ਰਾਈਡਿੰਗ ਤੇ ਮਤਲਬ ਨਾਰਮਲ ਲੰਜਿੰਗ ਨਾਲੋਂ ਤੁਸੀਂ ਮਤਲਬ ਕਿਹੜੀ ਵਧੀਆ ਰਹਿੰਦੀ ਹੈ ਜੀ ਮਤਲਬ ਵੱਡੇ ਘੋੜੇ ਵਾਸਤੇ?
ਹੁਣ ਇਹ ਵਜਨੀ ਘੋੜਾ ਜੀ, ਇਹ ਚਾਲ ਜਾਣੀ ਮਤਬਲਕ ਦੀ ਤੁਰਦਾ ਗਾ, ਵੱਡਾ ਘੋੜਾ ਵਜਨ ਦਾ ਜਾਣੀ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਤੁਸੀਂ ਰਾਈਡ ਹੀ ਕਰਦੇ ਹੋ ਜ਼ਿਆਦਾ।
ਹਾਂਜੀ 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 ਹਾਂਜੀ
ਠੀਕ ਹੈ ਬਾਈ। ਬਾਈ ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਦੇ ਸਕਦੇ ਹੋ ਜੀ?
ਹਾਂਜੀ ਵੀਰੇ, 8427512646 ਜੀ।
ਠੀਕ ਹੈ ਜੀ। ਤੇ ਬਾਈ ਆਪਾਂ ਮਤਲਬ ਕ੍ਰੋਸਿੰਗ ਫੀਸ ਮਤਲਬ ਕਿੰਨੀ ਰੱਖੀ ਹੋਈ ਹੈ ਜੀ?
ਫੀਸ ਤਾਂ ਕੋਈ ਬਾਹਲੀ ਨਹੀਂ, 21,000 ਰੱਖੀ ਹੈ, ਬਾਕੀ ਮਾਨ ਤਾਨ ਪੂਰਾ ਕਰਦੇ ਆ ਵੀਰੇ।
ਠੀਕ ਹੈ ਜੀ।
ਹਾਂ,
ਤੇ ਬਾਈ ਮਤਲਬ ਇੱਕ ਫੀਸ 'ਚ ਆਪਾਂ ਮਤਲਬ ਕਿੰਨੇ ਜੰਪ ਦਿੰਨੇ ਆ ਜੀ?
ਇੱਕ ਫੀਸ 'ਚ ਵੀਰੇ ਘੋੜੀ ਗੱਭਣ ਕਰਾ ਕੇ ਦੇਵਾਂਗੇ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਗੱਭਣ ਕਰਾ ਕੇ ਹੀ ਦੇਵਾਂਗੇ ਜੇ।
ਅੱਛਾ ਜੀ, ਮਤਲਬ ਵੀ ਜੰਪ ਦਾ ਕੋਈ ਚੱਕਰ ਨਹੀਂ ਜੀ, ਘੋੜੀ ਸਾਫ਼ ਸੁਥਰੀ ਹੋਣੀ ਚਾਹੀਦੀ।
ਹਾਂਜੀ, ਫਿਰ ਕੋਈ ਚੱਕਰ ਨਹੀਂ ਗਾ ਵੀਰੇ। ਹਾਂ, ਅੰਦਰ ਸਾਫ ਸਹੀ ਹੋਵੇ ਜਿਵੇਂ ਡਾਕਟਰ ਦੇ ਹਿਸਾਬ ਨਾਲ ਜੇ।
ਠੀਕ ਹੈ ਜੀ। ਤੇ ਬਾਈ ਇੱਥੋਂ ਜਗਰਾਉਂ ਤੋਂ ਕਿੰਨੀ ਕੁ ਦੂਰ ਪੈ ਜਾਂਦਾ ਪਿੰਡ ਆਪਣਾ?
ਹਾਂਜੀ, ਇੱਥੋਂ 18 ਕਿਲੋਮੀਟਰ ਰਹਿ ਜਾਂਦੇ।
ਅੱਛਾ, ਲਵੀ ਹੈ ਜੀ।
ਹਾਂਜੀ,
ਠੀਕ ਹੈ ਜੀ। ਤੋ ਦਰਸ਼ਕੋ, ਤੁਸੀਂ ਦੇਖਿਆ ਬਹੁਤ ਹੀ ਚੰਗਾ ਘੋੜਾ ਸ਼ੇਰੇ ਪੰਜਾਬ, ਜੋ ਕਿ ਸਮੁੰਦਰ ਘੋੜੇ ਦਾ ਬੱਚਾ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ।
ਬਾਕੀ ਫੇਸ ਬਹੁਤ ਬੱਚਿਆਂ ਦਾ ਲੰਮਾ ਆਉਂਦਾ, ਸੋਹਣਾ ਗੁਲਾਬੀਪਣ ਸਾਰੇ ਬੱਚਿਆਂ 'ਚ ਹੀ ਬਹੁਤ ਸੋਹਣਾ ਆਉਂਦਾ।
ਠੀਕ ਹੈ ਜੀ।
ਹਾਂਜੀ, ਹੁਣ ਦੇਖੋ ਤੁਸੀਂ, ਫੇਸ ਨਹੀਂ ਲੱਗਦਾ ਐਡਾ ਕਿ ਨਹੀਂ, ਸੁੰਬ ਨਹੀਂ ਲੱਗਦਾ, ਪਿੱਠ ਨਹੀਂ ਲੱਗਦੀ ਹਰੇਕ ਘੋੜੇ ਨੂੰ, ਬਾਡੀ ਬਹੁਤ ਆ ਹਨਾ ਜੀ।
ਠੀਕ ਹੈ ਜੀ। ਹਾਂਜੀ,
ਬੱਚੇ ਵੀ ਜਮਾਂ ਸੇਮ ਹੀ ਪਾ ਰਿਹਾ ਜੀ, ਬਹੁਤ ਵੱਡੇ ਖੁੱਲੇ ਬੱਚੇ ਆਉਂਦੇ ਬਾਡੀਦਾਰ ਜੀ।
ਮਤਲਬ ਆਪਣੇ ਤੇ ਹੀ ਸੂਰਿਆ। ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੇ ਬੱਚੇ ਨੇ ਕਹਾ ਇਦੋਂ ਵੀ ਵੱਡੇ ਆ ਰਹੇ ਨੇ ਸਾਈਜ਼ 'ਚ।
ਹਾਂਜੀ ਵੀਰੇ, ਹਾਂਜੀ।
ਤੇ ਹੋਰ ਮਤਲਬ ਬਾਈ ਕੋਈ ਹੋਰ ਮਤਲਬ ਵਿਲੱਖਣਤਾ ਘੋੜੇ 'ਚ, ਮਤਲਬ ਹੋਰ ਘੋੜਿਆਂ ਨਾਲੋਂ ਇਹਦੇ ਬੱਚਿਆਂ 'ਚ ਜਾਂ ਇਹਦੇ 'ਚ ਆਪਸ 'ਚ?
ਬੱਚਿਆਂ 'ਚ ਵੀਰੇ ਮਜ਼ਬੂਤੀ ਬਹੁਤ ਆਈ ਜਾਂਦੀ ਆ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਮਤਲਬ ਵੀ ਉਹ ਜਿਹੜੀ ਤੁਸੀਂ 70 ਘੋੜੀਆਂ ਦੇ ਵਿੱਚੋਂ ਚੰਬੀਆਂ ਵੀ ਸੀਗੀਆਂ ਕੁਝ ਘੋੜੀਆਂ,
ਜ਼ਿਆਦਾਤਰ ਹੁਣ ਚੰਬੀਆਂ ਹੀ ਸੂਈਆਂ, ਨੁਕਰੀ ਚੰਬੀਆਂ ਹੀ ਜ਼ਿਆਦਾ ਮਿਲੀਆਂ ਹੋਈਆਂ ਵੀਰੇ, ਨੁਕਰੀਆਂ ਘੱਟ ਮਿਲੀਆਂ ਹੋਈਆਂ।
ਤੇ ਬਾਈ ਉਹ 'ਚ ਜਿਹੜੀਆਂ 28 ਘੋੜੀਆਂ 27 ਸੂਈਆਂ ਨੇ ਉਹਦੇ 'ਚੋਂ ਮਤਲਬ ਨੁਕਰੇ ਹੀ ਦਿੱਤੇ ਸਾਰੇ?
ਨੁਕਰੇ ਹਲੇ ਤੱਕ ਤਾਂ ਬਾਈ ਨੁਕਰੇ ਹੀ ਆ, ਹੁਣ ਚੰਬੀਆਂ ਕਈ ਸੂਣ ਵਾਲੀਆਂ ਲੱਗ ਜੂ ਪਤਾ।
ਠੀਕ ਹੈ ਜੀ। ਮਤਲਬ ਉਹ 27 ਘੋੜੀਆਂ 'ਚ ਚੰਬੀਆਂ ਵੀ ਸੀਗੀਆਂ ਕੁਝ ਜੀ ਪਹਿਲਾਂ,
ਹਾਂ ਹਾਂਜੀ ਵੀਰੇ, ਉਹ 'ਚ ਮਤਲਬ 11 12 ਘੋੜੀਆਂ ਚੰਬੀਆਂ ਹੀ ਸੀਗੀਆਂ।
ਉਹਨਾਂ ਦੇ ਸਪੌਟਲੈਸ ਦਿੱਤੇ ਆ ਜੀ।
ਹਾਂਜੀ ਹਾਂਜੀ, ਕਿਉਂਕਿ ਪੰਜ ਪੀੜ੍ਹੀਆਂ ਨੁਕਰਾ ਖਾਨਦਾਨ ਆ ਵੀਰੇ, ਜ਼ਿਆਦਾਤਰ ਨੁਕਰੇ ਹੀ ਸੂ ਰਿਹਾ ਜੀ।
ਠੀਕ ਹੈ ਜੀ। ਨਹੀਂ ਠੀਕ ਹੈ ਜੀ।
ਹਾਂਜੀ ਵੀਰੇ,
ਦਰਸ਼ਕੋ, ਕਮੈਂਟ ਕਰਕੇ ਦੱਸਿਓ ਤੁਹਾਨੂੰ ਘੋੜਾ ਕਿਵੇਂ ਲੱਗਿਆ, ਤੇ ਜੇ ਕਿਸੇ ਨੇ ਵੀ ਘੋੜੇ ਤੋਂ ਸਟੱਡ ਸਰਵਿਸ ਲੈਣੀ ਹੋਵੇ ਜੀ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਬਾਕੀ ਦਿਖਾ ਦਿਓ ਤੁਸੀਂ ਇੱਧਰ ਘੁਮਾ ਕੇ ਉੱਤੋਂ ਦੀ। ਮੇਰੀ ਹਾਈਟ ਹੁਣ 6 ਫੁੱਟ 1 ਇੰਚ ਆ ਵੀਰੇ, ਤੇ ਤੁਸੀਂ ਹਨਾ ਘੋੜਾ ਦੇਖ ਲਓ,
ਹਾਂਜੀ, ਉਹ ਤਾਂ ਬਾਈ ਦਿਖੇ ਰਹੇ ਜੀ, ਤੇ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਘੋੜੇ ਦੀ ਹਾਈਟ 68 ਇੰਚ ਹੋਊਗੀ ਜੀ, ਸਮਕਾ ਕੇ ਅੱਧਾ ਗਿੱਠ ਵੱਧ ਹੀ ਹੋਊਗੀ ਜੀ, ਅੱਧਾ ਇੰਚ।
ਤੇ ਪਿੱਠ ਜੀ ਕਿੱਦਾਂ ਕੀ ਦੇਖ ਲਓ ਤੁਸੀਂ,
ਤੁਸੀਂ ਦੇਖ ਸਕਦੇ ਹੋ ਵੀ ਘੋੜੇ ਦਾ ਪਿੱਠ ਪੁੜਾ, ਤੇ ਸਭ ਤੋਂ ਵੱਡੀ ਵਿਲੱਖਣ ਇਹ ਹੈ ਜੀ ਘੋੜੇ 'ਚ ਮਜ਼ਬੂਤੀ ਬਹੁਤ ਜ਼ਿਆਦਾ ਹੈ ਜੀ। ਜਿਹੜੇ ਹਿਸਾਬ ਨਾਲ ਹਾਈਟ ਹੈ ਘੋੜੇ ਨੇ, ਕਈ ਵਾਰ ਥੱਲੋਂ ਪਤਲੇ ਰਹਿ ਜਾਂਦੇ ਆ, ਪਰ ਇਸ ਘੋੜੇ ਦੇ ਸੁੰਬ ਵੀ ਪੂਰੇ ਡਬਲ ਸਾਈਜ਼ ਦੇ ਆ ਜੀ, ਡਬਲ ਬੋਨ ਦਾ ਘੋੜਾ ਜੀ,
ਛਾਤੀ ਦਿਖਾ ਦਿਓ ਤੁਸੀਂ ਕਿੰਨੀ ਚੌੜੀ ਹੈ ਨਾ।
ਤੇ ਪੂਰਾ ਮਸਕੂਲਰ ਘੋੜਾ ਜੀ। ਧੌਣ ਧੂਣ ਤੁਸੀਂ ਦੇਖ ਸਕਦੇ ਹੋ, ਛਾਤੀ ਦੇਖ ਸਕਦੇ ਹੋ ਜੀ, ਤੇ ਪੂਰਾ ਐਨ ਸਪੌਟਲੈਸ ਘੋੜਾ ਜੀ, ਬਹੁਤ ਚੰਗਾ। ਜੇ ਕਿਸੇ ਵੀ ਆਪਣੇ ਦੋਸਤ ਮਿੱਤਰ ਨੇ ਜੀ, ਵੀਰ ਨੇ ਘੋੜੀ ਮਿਲਾਉਣੀ ਹੋਵੇ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਮੇਰਾ ਕੱਦ
ਬਾਈ ਦਾ ਨੰਬਰ ਇੱਕ ਵਾਰ ਦੁਬਾਰਾ ਰਿਪੀਟ ਕਰਿਓ ਜੀ ਨੰਬਰ ਬਾਈ।
8427512646।
ਤੇ ਬਈ ਆਪਣਾ ਨਾਮ ਕੀ ਹੈ, ਸ਼ੁਭ ਨਾਮ ਜੀ?
ਕੱਚਾ ਨਾਂ ਬਬਲੂ ਕਹਿ ਦਿੰਦੇ, ਬਬਲੂ ਗਿੱਲ, ਇਕਬਾਲ ਸਿੰਘ ਗਿੱਲ ਹੈ ਜੀ ਨਾਮ।
ਠੀਕ ਹੈ ਜੀ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਬਾਈ।
ਤੁਹਾਡਾ ਵੀ ਵੀਰੇ ਧੰਨਵਾਦ, ਟਾਈਮ ਚੋਂ ਟਾਈਮ ਕੱਢਿਆ।
ਹਾਂਜੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਘੋੜਾ ਕਿਵੇਂ ਲੱਗਿਆ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।